State Agriculture Cost and Price Commission. ਇਹਦਾ ਮਤਲਬ ਹੈ ਆ ਨਹੀਂ ਵੀ ਕੱਲੇ ਉਹਦੇ 'ਚ ਬਾਕੀ ਜਿਹੜੀ 24 ਤੋਂ ਦੂਜੀ ਫਸਲਾਂ, all crops including MSP crops ਵੀ। ਇਹਦਾ ਮਤਲਬ ਆ ਹੋ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕਾਸਟ ਆਫ ਪ੍ਰੋਡਕਸ਼ਨ ਅੱਡ ਹੈ ਦੂਜਿਆਂ ਨਾਲੋਂ। ਫਿਰ ਉਹ ਜਿਹੜੀ ਐਮਐਸਪੀ ਦੇ ਦੇਣਗੇ, ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਹਿਬ? ਕਿਹਦੀ ਲੜਾਈ ਲੜ ਰਹੇ ਆਪਾਂ? ਸੋ ਇਹ ਗੱਲਾਂ ਘੋਖਣ ਦੀ ਲੋੜ ਹੈ ਸਾਹਿਬ। ਬੜਾ ਮੌਕਾ ਮੈਂ ਇਸ ਕਰਕੇ ਕਿਹਾ, ਦਸਤੂਰ ਹੈ ਕਰਕੇ ਹਟੇ ਆ ਸੈਸ਼ਨ। ਸਾਰੀ ਕਿਸਾਨ ਜਥੇਬੰਦੀਆਂ ਆ ਰਹੇ, ਕਹਿੰਦੇ ਅਸੀਂ ਅੱਜ ਕੱਲ ਪੱਕਾ ਮੋਰਚਾ ਬੜਾ ਚਾਲੂ ਹੈ ਵੀ ਅਸੀਂ ਸਾਰਾ ਰਾਸ਼ਨ ਪਾਣੀ ਪੱਕਾ ਮੋਰਚਾ ਲਾਣਾ। ਇਹ 5 ਸਾਲ ਦਾ ਪੱਕਾ ਮੋਰਚਾ ਲਾਈ ਬੈਠੇ ਆ। ਇਹਨਾਂ ਨੂੰ ਲੋਕਾਂ ਨੇ ਪਰਮਿਟ ਦੇਤਾ, ਕਿਸਾਨ ਵਾਲੇ ਉੱਥੋਂ ਆ ਕੇ ਚੱਕ ਕੇ ਵੀ ਅਸੀਂ ਪੱਕਾ ਮੋਰਚਾ ਲਾਣਾ। ਪਰ ਇਹਦੇ ਤੇ ਗੱਲ ਕੌਣ ਕਰੂਗਾ ਸਾਹਿਬ? ਵਿਧਾਨ ਸਭਾ 'ਚ ਤਾਂ ਹੋਣੀ ਨਹੀਂ, ਕਿਉਂਕਿ ਉਹ ਵਿਚਾਰੇ ਮੈਂਬਰ ਹੈ ਨਹੀਂ। ਵੈਸੇ ਤਾਂ ਰੋਲਾ ਦਾ ਅੱਜ ਕੱਲ ਤੇ ਨੌਨ, ਫਿਰ ਉਹਨਾਂ ਨੂੰ ਬੁਲਾ ਲਓ, ਪੋਲੀਟੀਕਲ ਵਾਲਿਆਂ ਨੂੰ ਬੁਲਾ ਲਿਓ, ਨਾਨ ਪੋਲੀਟੀਕਲ ਵਾਲਿਆਂ ਨੂੰ ਨਾ ਬੁਲਾਓ, ਬੁਲਾ ਕੇ ਗੱਲ ਤਾਂ ਕਰੋ। ਮੇਰੇ ਆ ਇੰਨਾ ਕਹਿਣ ਦਾ ਭਾਵ ਹੈ, ਪੁਆਇੰਟਸ ਇਹਦੇ 'ਚ ਅੱਗੇ ਬਹੁਤ ਹੈ ਸਭ, ਪਰ ਅੱਜ ਮੈਂ ਤੁਹਾਡਾ ਇਹਦੇ 'ਚ ਸਮਾਂ ਲਾਣਾ ਨਹੀਂ ਚਾਹੁੰਦਾ। ਅੱਜ ਮੈਂ ਰੱਖਣਾ ਤਾਂ ਸਿਰਫ ਇਸੇ ਗੱਲ ਤੇ ਚਾਹੁੰਦਾ ਸੀਗਾ ਵੀ ਇੱਥੇ ਤੇ ਨਿਬੜ ਜੇ, ਕਿਉਂਕਿ it is ਆ ਸਾਡੇ ਹੋਂਦ ਦਾ ਸਵਾਲ ਹੈ ਸਭ, ਪੰਜਾਬ ਦੀ ਦਾ, ਆਉਣ ਵਾਲੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਇਹ ਜਿਹੜੇ ਬੱਚਿਆਂ ਨੂੰ ਰੋਜ਼ ਕਹਿ ਦਿੰਦੇ ਆ ਬਾਹਰ ਆ ਗਏ, ਸਾਡੇ ਅੰਮ੍ਰਿਤਸਰ ਜਹਾਜ਼ ਭੇਜਤਾ, ਇਹ ਕਰਤਾ, ਉਹ ਕਰਤਾ, ਕਰੀ ਜਾਂਦੇ ਆ। ਆ ਨਾ ਕੀਤਾ ਨਾ ਸਭ, ਸਾਰਾ ਪੰਜਾਬ ਜਾਣ ਨੂੰ ਭੱਜਣ ਨੂੰ ਤਿਆਰ ਹੋ ਜੂਗਾ ਇੱਥੋਂ। ਇੰਡਸਟਰੀਲਿਸਟ ਤਾਂ ਹੁਣੇ ਟਾਪ ਗੇਅਰ ਲਾਉਣ ਨੂੰ ਤਿਆਰ ਫਿਰਦੇ ਇੱਥੋਂ, ਕੌਣ ਆਊਗਾ ਕਿ ਨਹੀਂ ਆਊਗਾ। ਪਰ ਉਹਦੇ ਵਾਸਤੇ ਵੀ ਇੱਕ ਗੱਲ ਮੈਂ ਕਹਿ ਦਿਆਂ, ਕਈ ਦਿਨਾਂ ਦਾ ਅੱਜ ਕੱਲ੍ਹ ਕੁਝ ਠੰਡਾ ਰੌਲਾ ਪਿਆ ਹੈ, ਕਿਉਂਕਿ ਅੱਗੋਂ ਜਹਾਜ਼ ਜੂਝ ਆਇਆ ਨਹੀਂ ਅਮਰੀਕਾ ਤੋਂ, ਅੱਜ ਤੇ ਪਨਾਮਾ ਰੋਕ ਰੱਖੇ ਉੱਥੋਂ, ਜਦੋਂ ਲੈ ਕੇ ਆਣਗੇ ਉਦੋਂ ਗੱਲ ਹੋਊਗੀ। ਪਰ ਇੱਕ ਮੇਰੀ ਬੇਨਤੀ ਹੈ ਵੀ ਐਵੇਂ ਨਾਟਕ ਕਰਨ ਦੀ ਬਜਾਏ ਧਾਰੀਵਾਲ ਸਾਹਿਬ ਉਹਨਾਂ ਦੇ ਘਰੇ ਜਾ ਰਹੇ ਨਾ ਜਾ ਰਹੇ, ਘਰੇ ਜਾਣਾ ਬੰਦ ਕਰੋ। ਤੇ 40 40 50 50 ਲੱਖ ਰੁਪਏ ਉਹਨਾਂ ਨੇ ਦਿੱਤੇ ਹੈ। ਮੇਰਾ ਮੰਨਣਾ ਹੈ ਵੀ ਉੱਥੇ ਵਾਲੇ ਜਿਹੜੇ ਏਜੰਟ ਹੈ, ਜਿਹੜੇ ਡੰਕੀ ਰੂਟ ਤੋਂ ਲੈ ਕੇ ਜਾਂਦੇ ਆ ਉਹਨਾਂ ਨੂੰ, ਡੰਕੀ ਰੂਟ ਦਾ ਮਤਲਬ ਮੈਂ ਤਾਂ ਸਮਝਦਾ ਪਗਡੰਡੀ ਵਾਲੇ ਵਿੱਚ ਲੈ ਕੇ ਨਿਕਲ ਕੇ ਉੱਥੇ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹਨਾਂ ਨੇ 10 10 15 15 ਲੱਖ ਰੁਪਏ ਦਿੱਤੇ ਨੇ। 30 30 ਲੱਖ ਰੁਪਏ ਅਜੇ ਵੀ ਇੱਥੇ ਪਿਆ ਸਾਹਿਬ ਉਹਨਾਂ ਕੋਲ, ਉਹ ਤਾਂ ਕਢਾ ਕੇ ਦਿਓ। ਪਹਿਲਾਂ ਇੱਕ ਡੇਟਾ ਤਿਆਰ ਕਰੋ ਵੀ ਕਿੰਨੇ ਇੱਥੋਂ ਬਿਨਾਂ ਵੀਜ਼ਾ ਨਿਕਲ ਗਏ, ਫਿਰ ਉਹਦੀ ਲਿਸਟ ਜੇ ਇਹਨਾਂ ਨੇ ਬਣਾ ਲਈ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਮਾਤੜ ਕੋਈ ਨਿਕਲ ਗਿਆ, ਕਿੱਥੇ ਬੈਠਾ ਹੈ, ਤਾਂ ਉਹਨੂੰ ਫਿਰ ਫੜ ਕੇ ਭੇਜ ਦੇਣਗੇ। ਪਰ ਉਹ ਪੈਸੇ ਕਢਾ ਕੇ ਉਹਨਾਂ ਦੇ ਮੁੜਾਣ ਦਾ ਇੰਤਜ਼ਾਮ ਕਰਨਾ। ਐਵੇਂ ਨਾ ਬੀਜੇਪੀ ਮਾੜੀ ਹੈ, ਫਲਾਣਾ ਮਾੜਾ ਹੈ ਜੀ, ਜਹਾਜ਼ ਜਹਾਜ਼ ਕਿਤੇ ਭੇਜ ਦਿਓ ਸਾਹਿਬ। ਪੁਰਾਣੇ ਸਮੇਂ ਦੇ ਅੰਦਰ ਪਿੰਡ ਦੇ ਅੰਦਰ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਘਰ 'ਚ ਕੋਈ ਬੇਵਕੂਫ ਬਣ ਜੇ, ਕੋਈ ਨੁਕਸਾਨ ਹੋ ਜੇ ਤੇ ਪਰਦਾ ਪਾਈਦਾ, ਢਿੰਡੋਰਾ ਨਹੀਂ ਪਿੱਟਦਾ। ਜੇ ਇਹਨਾਂ ਨੇ ਰੌਲਾ ਨਾ ਪਾਇਆ ਤਾਂ ਪੰਜਾਬ ਬਾਕੀ ਹਿੰਦੁਸਤਾਨ 'ਚ ਪਤਾ ਨਹੀਂ ਲੱਗਣਾ ਸੀ ਕੌਣ ਆਇਆ ਨਹੀਂ। ਇਹ ਸਾਰਾ ਹੋ ਗਿਆ ਵੀ ਸਾਰਾ ਪੰਜਾਬ ਭੱਜੀ ਜਾਂਦਾ ਜੀ, ਉੱਡਦਾ ਪੰਜਾਬ। ਪਹਿਲਾਂ ਨਸ਼ੇ ਨੂੰ ਉੱਡਿਆ ਪੰਜਾਬ, ਹੁਣ ਆਹ ਡੰਕੀ ਨੂੰ ਉੱਡ ਗਿਆ ਪੰਜਾਬ। ਡੰਕੀ ਤੇ ਚੜ੍ਹ ਚੜ੍ਹ ਕੇ ਉੱਡ ਗਏ ਸਭ, ਡੰਕੀ ਦੇ ਪੰਖ ਨਿਕਲੇ, ਡੰਕੀ ਪੰਜਾਬ ਹੋ ਗਿਆ, ਸਾਰਾ ਪੰਜਾਬ ਭੱਜੀ ਜਾਂਦਾ। ਇਹਨਾਂ ਨੇ ਆਪਣਾ ਜਲੂਸ, ਪੰਜਾਬ ਦਾ ਜਲੂਸ ਕਢਾਇਆ ਇਹਨਾਂ ਨੇ ਸਿਰਫ ਬੀਜੇਪੀ ਨੂੰ ਨਿੰਦਣ ਵਾਸਤੇ ਵੀ ਜਹਾਜ਼ ਜਹਾਜ਼ ਆ ਗਿਆ, ਸੰਭਾਲ ਲਓ ਆਪਦਿਆਂ ਨੂੰ, ਭੇਜ ਦਿਓ।
ਤੀਸਰਾ, 2 ਦਿਨਾਂ ਦਾ ਰੌਲਾ ਕਰਪਸ਼ਨ ਦਾ ਪੈ ਰਿਹਾ, ਕਿਉਂਕਿ ਐਮਐਲਏ ਸਾਹਿਬ ਆਨ ਕਈ ਕਾਬੂ ਆ ਗਏ, ਇੱਕ ਸਿੱਧੂ ਸਾਹਿਬ, ਇੱਕ ਭਰਾਜ ਜੀ, ਉਹ ਉੱਥੋਂ ਆ ਗਏ ਉਹਨਾਂ ਦਾ। ਵੈਸੇ ਤਾਂ ਟਰੱਕ ਯੂਨੀਅਨ ਵਾਲਾ ਮਸਲੇ ਦੀ ਗੱਲ ਕਰ ਰਿਹਾ। ਵੈਸੇ ਤਾਂ ਇੰਦਰਪ੍ਰੀਤ ਜੀ, ਮੈਂ ਕਹੂੰਗਾ ਟਰੱਕ ਯੂਨੀਅਨ ਵਾਲਾ ਮੇਰੇ ਖਿਆਲ 'ਚ ਤਾਂ ਹਾਂ ਵੀ ਅਜੇ ਘੋਖਣ ਵਾਲੀ ਗੱਲ ਹੈ, because I was only concentrating on this. ਬਾਕੀ ਨੋਟੀਫਿਕੇਸ਼ਨ ਦੀ ਕਾਪੀ ਤਾਂ ਮੈਂ ਤੁਹਾਨੂੰ ਦੇ ਦੇਣਾ, ਕੈਪਟਨ ਸਾਹਿਬ ਨੇ ਕੱਢੀ ਸੀ, ਸਾਰੀਆਂ ਇਲੀਗਲ ਹੈ। ਉਹ ਸਹੀ ਬਿਲਕੁਲ ਸਾਹਿਬ ਇਲੀਗਲ ਹੈ। ਕੋਈ ਇਹਨਾਂ ਨੇ ਉਸ ਨੋਟੀਫਿਕੇਸ਼ਨ ਨੂੰ ਖਾਰਜ ਕਰਨ ਦਾ ਕੋਈ ਸਰਕਾਰ ਨੇ ਨਹੀਂ ਲਿਆ। All these truck unions are illegal. ਤੇ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਐਮਐਲਏ ਸਾਹਿਬਾਨ ਇਨਵੋਲਵ ਹੋ ਰਹੀ ਹੈ, ਸਰਕਾਰ ਇਨਵੋਲਵ ਹੋ ਰਹੀ ਹੈ, ਉਹਦਾ ਕੌਣ? ਪਰ ਇਹ ਸਰਕਾਰ ਦਾ ਕਹੀਏ ਵੀ ਕਿਸੇ ਨੂੰ ਕੀ, ਮੰਤਰੀ ਸਾਹਿਬ ਇਹ ਕਹੇ ਜੇ ਮਹਿਕਮੇ ਦੇ ਮੰਤਰੀ ਹੈ ਜਿਹੜਾ ਮਹਿਕਮਾ ਹੀ ਹੈ ਨਹੀਂ। ਧਾਰੀਵਾਲ ਸਾਹਿਬ ਜਿਹੜੇ ਅੱਜਕੱਲ ਬੜੇ ਐਕਟੀਵੇਟ ਹੋਏ ਫਿਰਦੇ ਐ, ਉਹ ਉਸ ਮਹਿਕਮੇ ਕਹਿੰਦੇ ਮੈਨੂੰ ਤਾਂ ਕੋਈ ਲੈਣ ਦੇਣਾ ਹੀ ਨਹੀਂ, ਮੈਂ ਤਾਂ ਚੱਲੀ ਜਾਣਾ। ਵੀ ਠੀਕ ਹੈ, ਤੁਸੀਂ ਕਾਰ ਕੋਠੀ ਤੁਹਾਡੇ ਕੋਲ ਹੈ, ਦੱਬੀ ਤੁਰਿਓ ਕੰਮ ਨੂੰ, ਬਟ ਮੇਰੇ ਕਹਿਣ ਦਾ ਭਾਵ ਹੈ ਉਹ ਤਾਂ ਇਲੀਗਲ ਹੈ। ਤੇ ਜਿੱਥੇ ਤਾਈਂ ਸਿੱਧੂ ਸਾਹਿਬ ਜਾਂ ਮੈਡਮ ਬਰਾਜ ਜਾਂ ਕਿਸੇ ਹੋਰ ਦਾ ਮਸਲਾ ਹੈ, ਜਿਹੜੇ 52 52 ਕੀਤੇ ਨਾ ਸਸਪੈਂਡ ਕੀ ਟਰਮੀਨੇਟ ਕੀਤੇ ਹੈ, ਉਹਨਾਂ ਮਾਤੜਾਂ ਨੂੰ ਕਰੀ ਜਾਂਦੇ, ਕਾਂਸਟੇਬਲ ਹੈ ਕੋਈ ਮਾਤੜ ਕੋਈ ਉੱਥੇ ਉਹਨੂੰ ਕਰੀ ਜਾਂਦੇ ਹੋ। ਕੱਲ ਪਰਸੋਂ ਇੱਕ ਵੀਡੀਓ ਸਾਡੇ ਦੋਸਤ ਪਾੜਾ ਸਾਹਿਬ ਨੇ ਕੀਤਾ ਸੀ ਨਾ, ਘੱਟੋ ਘੱਟ ਉਹ ਇੱਕ ਵੀਡੀਓ ਕੱਢਤਾ। ਮੈਂ ਕਹਿੰਦਾ ਜੜ ਨੂੰ ਹੱਥ ਪਾਓ। ਇਹ ਜਿਹੜੇ 92 ਹੁਣ ਕਿੰਨੇ 96 ਹੋ ਗਏ ਇਹਨਾਂ ਕੋਲ, ਅੱਜ ਕੱਲ੍ਹ ਤਾਂ ਵੀ ਨਹੀਂ ਪਤਾ ਲੱਗਦਾ ਕਿੰਨੇ ਕੁ ਹੋ ਗਏ। ਅੱਜ ਕੱਲ੍ਹ ਪੰਜਾਬ ਜਦੋਂ ਪੰਜਾਬ ਡੁੱਲਦਾ ਫਿਰ ਪੂਰਾ ਹੀ ਡੁੱਲਦਾ, ਦੱਬੀ ਤੁਰੇ ਜਾਂਦੇ ਕੰਮ ਵੀ ਸਾਰਾ ਕੁਝ ਦੇ ਦੇ ਇਹਨਾਂ ਨੂੰ, ਬਾਅਦ ਚ ਚੀਕਾਂ ਮਾਰਨਗੇ, ਹੱਥ ਲਾ ਲਾ ਕੇ ਦੇਖਣਗੇ ਹੋਏ ਕਿੱਧਰ ਗਿਆ ਕੰਮ। ਮੈਂ ਸਿੱਧੂ ਸਾਹਿਬ ਜਾਂ ਮੈਡਮ ਬਰਾਜ ਨੂੰ ਮੈਂ ਕੀ ਕਹਾਂ? ਇੱਕ ਮਿੰਟ, ਮੈਂ ਤੁਹਾਨੂੰ ਸ਼੍ਰੀਮਾਨ ਜੀ ਦਾ ਦੱਸਾਂ ਸਾਹਿਬ, ਕੇਜਰੀਵਾਲ ਸਾਹਿਬ ਦਾ। ਆ ਮੈਂ ਕਾਗਜ਼ ਐਵੇਂ ਨਹੀਂ ਫੋਟੋ ਵਾਸਤੇ ਕੋਈ ਐਡਾ ਮੇਰਾ ਲਗਾਅ ਹੋਇਆ ਨਹੀਂ ਵੀ ਫੋਟੋ ਮੈਂ ਕੇਜਰੀਵਾਲ ਸਾਹਿਬ ਦੀ ਚੱਕੀ ਫਿਰਦਾ। ਇੱਕ ਨਿਊਜ਼ ਰਿਪੋਰਟ ਹੈ ਤੇ ਨਿਊਜ਼ ਰਿਪੋਰਟ ਵੀ ਹੈ ਜੇ ਇੱਕ ਹਿੰਦੁਸਤਾਨ ਦੇ ਅਖਬਾਰ ਦੀ ਹੈ, ਵੀ ਸਾਰੇ ਹਿੰਦੁਸਤਾਨ 'ਚ ਉਸ ਅਖਬਾਰ ਦੀ ਕ੍ਰੈਡੀਬਿਲਿਟੀ ਮੰਨੀ ਜਾਂਦੀ ਹੈ। ਆ ਉਸ ਦਿਨ ਦੀ ਹੈ ਜਦੋਂ ਇਹਨਾਂ ਨੇ Delhi Chief Minister Kejriwal addresses party workers at AAP headquarter in Delhi on September 15th. 2 days after he walked out of prison on bail, Delhi Chief Minister Kejriwal announced that he would resign from his post in 2 days. He called for an early assembly election in the national capital, allowing the people of Delhi to decide if he is honest. ਵੀ ਮੈਂ ਉਦੋਂ ਹੀ ਵੜੂੰਗਾ ਜਦੋਂ ਬੇਲ ਤਾਂ ਮੈਨੂੰ ਦੇਤੀ, ਹਾਈ ਕੋਰਟ ਨੇ ਤਾਂ ਮੈਨੂੰ ਕਲੀਨ ਚਿੱਟ ਦੇਤੀ, ਕਹਿੰਦੇ ਕਲੀਨ ਚਿੱਟ ਕਿਹਾ ਸੀ ਉਹਨਾਂ ਨੇ ਦਿੱਤੀ ਬੇਲ ਸੀ, ਕਹਿੰਦਾ ਕਲੀਨ ਚਿੱਟ ਹੈ। ਮੈਂ ਜਦ ਤਾਈਂ ਮੈਨੂੰ ਦਿੱਲੀ ਦੇ ਲੋਕ ਕਲੀਨ ਚਿੱਟ ਨਹੀਂ ਦਿੰਦੇ ਉਦੋਂ ਤਾਈਂ ਮੈਂ ਨਹੀਂ ਹੁੰਦਾ। ਤੇ ਲੋਕਾਂ ਤੱਕ ਲਿਹਾਜ਼ ਕਿਹੜੀ ਚਿੱਟ ਦਿੱਤੀ ਹੈ ਸਾਹਿਬਾ, ਕਿਹੜੀ ਚਿੱਟ ਦਿੱਤੀ ਹੈ? ਕੱਲੇ ਉਹਨਾਂ ਨੂੰ ਨਹੀਂ, ਪੂਰੀ ਟੀਮ ਤਿੰਨੋਂ ਹੀ, ਸਸੋਦੀਆ ਸਾਹਿਬ ਤੇ ਉਹ ਜੈਨ ਸਾਹਿਬ ਸਾਰੇ ਮਾਂਜ ਤੇ।
ਫਿਰ ਉਹਨਾਂ ਨੂੰ ਕੀ ਦੋਸ਼ ਹੈ ਸਾਹਿਬ? ਜਦੋਂ ਆਹ ਚੌੜੇ ਚਿੱਟੇ ਉੱਥੇ ਹੋ ਕੇ ਇੱਥੇ ਕਰਦੇ ਫਿਰਦੇ ਆ, ਫਿਰ ਕਿਸੇ ਨੂੰ ਕੀ ਦੋਸ਼ ਹੈ? ਸਾਰੇ ਇੱਕ ਵਰਗੇ ਜੀ, ਸਮਾਮ ਮੇ ਸਭੀ। ਕੋਈ ਕਿਸੇ ਨੂੰ ਐਵੇਂ ਨਾ। ਬਾਜਵਾ ਸਾਹਿਬ, ਮੈਂ ਤਾਂ ਬਾਜਵਾ ਸਾਹਿਬ ਦੀ ਦੇਖ ਕੇ ਗੱਲ ਹੈਰਾਨ ਸੀਗਾ। ਕੱਲ ਉਹਨਾਂ ਦੀ ਅਪੀਲ ਆ ਰਹੀ ਸੀ, ਉਹਦੇ ਵਿੱਚ ਕਹਿ ਰਹੇ ਸੀ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਤਾਂ ਕੀ ਅਪੀਲ ਕਰਾਂ, ਮੈਂ ਆਪਣੇ ਪਾਰਟੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਇਹਨਾਂ ਨੂੰ ਅਪੀਲ ਕਰਦਾ ਵੀ ਬਾਜਵਾ ਸਾਹਿਬ ਐਡਾ ਜਲੂਸ ਨਿਕਲ ਗਿਆ ਹੁਣ ਤੁਹਾਨੂੰ ਆਹ ਹੀ ਨਹੀਂ ਪਤਾ ਕਿ ਕੀ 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 ਕਰੀ ਜਾਂਦੇ ਹੋ ਤੁਸੀਂ। ਕੋਈ ਆਪਣੇ ਅਹੁਦੇ ਦੇ ਮੁਤਾਬਕ ਗੱਲ ਕਰੋ, ਕਿੱਧਰ ਤੁਰੇ ਫਿਰਦੇ ਹੋ, ਕਿੱਧਰ ਡੋਲੇ ਫਿਰਦੇ ਹੋ? ਉਹਨਾਂ ਨੂੰ ਤਾਂ ਖੰਘਣ ਨਹੀਂ ਦੇਣਾ। ਉਹਨੇ ਸਵੇਰੇ ਉਹਨਾਂ ਨੇ ਜਿਵੇਂ ਜਿਸ ਤਰ੍ਹਾਂ ਤੁਹਾਡੇ ਕਾਂਗਰਸ ਦੇ ਪ੍ਰਧਾਨ ਨੂੰ ਚੁੱਪ ਕਰਾ ਰੱਖਿਆ, ਉਹ ਆਮ ਵਾਲੇ ਪਾਰਟੀ ਦੇ ਪ੍ਰਧਾਨ ਨੂੰ ਸਵੇਰੇ ਚੁੱਪ ਕਰਾ ਦੇਣਗੇ ਜੇ ਉਹਨਾਂ ਨੂੰ ਹੋਇਆ ਤਾਂ। ਤੇ ਇਹਦੇ ਕਰਕੇ ਆਹ ਕਰਪਸ਼ਨ ਵਾਲੇ ਜ਼ਿਆਦਾ ਇਸ ਤਰ੍ਹਾਂ ਨਾ ਜ਼ੋਰ ਤੁਸੀਂ ਦਿਆ ਕਰੋ। ਗੱਲ ਕਰਨੀ ਹੈ ਡਰੱਗਸ ਦੇ ਉੱਤੇ, ਕਿਉਂਕਿ ਕੱਲ੍ਹ ਹੀ ਹੋਈ ਹੈ, ਬੜੀ ਅਹਿਮ ਮੀਟਿੰਗ ਹੋਈ ਹੈ ਡਰੱਗਸ ਦੇ, ਅੱਜ ਵੀ ਚੱਲ ਰਹੀ ਹੈ ਕਿ?
ਅੱਜ ਵੀ ਹੋਈ, ਹੁਣੇ ਥੋੜੇ ਦਿਨ ਪੂਰੀ ਹੋ ਕੇ ਹਟੀ।
ਅੱਛਾ, ਠੀਕ ਹੈ, ਬਹੁਤ ਵਧੀਆ। ਹੁਣ ਨਹੀਂ, ਅੱਛੀ ਗੱਲ ਹੈ। ਹੁਣ ਕਹਿੰਦੇ ਆ ਜੀ ਫਰਮਾਨ ਕੱਢਤਾ ਵੀ 3 ਮਹੀਨੇ ਦੇ ਅੰਦਰ ਅੰਦਰ ਖਤਮ ਹੋਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਦੇਖ ਲਾਂਗੇ। 3 ਸਾਲ ਚ ਤਾਂ ਨਹੀਂ ਹੋਏ, ਹੁਣ 3 ਮਹੀਨੇ ਤੇ ਆ ਗਏ ਆਪਾਂ। 3 ਸਾਲ ਚ ਖਤਮ, 3 ਮਹੀਨੇ ਚ। ਸਭ ਮੇਰੀ ਉਹਨਾਂ ਨੂੰ ਫੇਰ ਅਪੀਲ ਹੈ, ਸਾਡੇ ਕਨੀ ਦੇਖ ਲਓ। ਹੁਣ ਤਾਂ ਚਲੋ ਮੈਂ ਜਿੱਥੇ ਵੀ ਬੈਠਾ, ਪਰ ਜਦੋਂ ਅਸੀਂ ਵਾਅਦਾ ਕੀਤਾ ਸੀਗਾ ਤੇ ਵਾਅਦਾ ਪੂਰਾ ਨਹੀਂ ਹੋਇਆ, ਕੀ ਹਾਲ ਬਣਿਆ ਕਾਂਗਰਸ ਦਾ, ਤੇ ਹੁਣ ਤੁਹਾਡਾ ਵੀ ਆਹੀ ਅਸਰ ਹੋਣ ਜਾ ਰਿਹਾ ਸਾਹਿਬ। ਆਹ ਜਿਹੜੀਆਂ ਲੀਪਾ ਪੋਚੀਆਂ, ਸਿੰਸੀਅਰਲੀ ਕੰਮ ਕਰੋ ਇਹਦੇ ਤੇ ਕਰਨਾ ਹੈ ਤਾਂ। ਇੱਕ ਇਹਦੇ ਵਿੱਚ ਵੀ ਸਾਹਿਬ, ਚਾਹੇ ਡਰੱਗਸ ਹੈ, ਚਾਹੇ ਫਿਰੌਤੀਆਂ ਹੈ, ਚਾਹੇ ਲਿਕਰ ਹੈ, ਚਾਹੇ ਗੈਂਗਸਟਰਸ ਹੈ, ਅੱਜ ਦੇ ਦਿਨ ਸਾਰੇ ਦੇ ਸਾਰੇ ਆ ਜੇਲ੍ਹ ਚੋਂ ਆਪਰੇਟ ਕਰ ਰਹੇ ਸਭ। ਬਾਰ-ਬਾਰ ਇਸ ਗੱਲ ਦਾ ਖੁਲਾਸਾ ਹੋਇਆ। ਕੁਝ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਤੁਹਾਨੂੰ ਯਾਦ ਹੋਵੇ, ਮੈਂ ਕਿਹਾ ਸੀ ਵੀ ਜਦੋਂ ਬਠਿੰਡੇ ਜੇਲ੍ਹ ਦਾ ਇੱਕ ਕੇਸ ਹੋਇਆ ਸੀ ASI ਵਾਲਾ, ਤੇ ਉਹ ਜਦੋਂ ਹੋਇਆ ਸੀਗਾ, ਮੈਂ ਕਿਹਾ ਜੀ ਤਾਰ ਫਿਰੋਜ਼ਪੁਰ ਜੇਲ੍ਹ ਚੋਂ ਜੁੜਦੀ ਹੈ ਵੀ ਆ ਗੈਂਗਸਟਰ ਉੱਥੋਂ ਹੈ। ਉਹ ਗੈਂਗਸਟਰ ਕੁਛ ਨਹੀਂ ਸਰਕਾਰ, ਮੈਂ ਇਨਫੋਰਮੇਸ਼ਨ ਦੇਣ ਨੂੰ ਤਿਆਰ ਹਾਂ, ਕਿਹੜੇ ਸਵੇਰੇ ਚੱਕ ਲਓ ਤੁਸੀਂ। ਉਹ ਗੈਂਗਸਟਰ ਅੱਜ ਜੇਲ੍ਹ ਚੋਂ ਇਹਨਾਂ ਨੇ ਬਾਹਰ ਭੇਜਿਆ ਪਰੋਲ 'ਚ, ਉਹ ਫਰਾਰ ਹੈ। ਤੇ ਇੰਨੀ ਗੱਲ ਨਹੀਂ ਸਾਹਿਬ, ਰੌਲਾ ਪੈ ਜਾਂਦਾ, ਉਹ ਸੁਨਾਰੀਆ ਜੇਲ੍ਹ ਚੋਂ ਛੱਡਤਾ ਕਹਿੰਦਾ ਉਹਨੂੰ, ਉਹ ਸਰਸੇ ਵਾਲੇ ਨੂੰ, ਇਹਦੇ ਕਰਕੇ ਕਹਿੰਦਾ BJP ਮਾੜੀ ਹੈ। ਤੁਸੀਂ ਜਿਹੜੇ ਆ ਹੁਣ ਪਰੋਲ ਤੇ ਛੱਡ ਰੱਖਿਆ, ਚੰਡੀਗੜ੍ਹ 'ਚ ਬਿਠਾ ਰੱਖਿਆ, ਜੇ ਮੇਰੇ ਤੋਂ ਸਰਕਾਰ ਪੁੱਛੇਗਾ ਮੈਂ ਨਾਮ ਦੇ ਦੇਣਾ। ਜਿਹੜੇ ਆ ਗੈਂਗਸਟਰਸ ਹੈ, ਲੀਕਰ ਤੇ ਡਰੱਗ ਜਿਹੜੇ ਹੈਗੇ ਮਾਫੀਆ ਹੈੱਡ, ਉਹਨਾਂ ਨੂੰ ਤੁਸੀਂ ਪੈਰੋਲ ਦੇ ਕੇ ਇੱਥੇ ਬਿਠਾ ਰੱਖਿਆ ਚੰਡੀਗੜ੍ਹ ਦੇ ਅੰਦਰ, ਆਫ ਆਲ the places ਇੱਥੋਂ ਆਪਰੇਟ ਹੋ ਰਿਹਾ। ਇਹਨਾਂ ਨੂੰ ਹੱਥ ਨਹੀਂ ਜਦੋਂ ਤਾਈਂ ਪਾਉਂਦੇ ਸਾਹਿਬ, ਉਦੋਂ ਤਾਈਂ ਆਹ ਡਰਾਮਾ ਕਰਨਾ, ਆਹ ਇਹਨਾਂ ਨੂੰ ਬੰਦ ਕਰਨਾ ਪਊਗਾ। ਤੇ ਮੇਰੀ ਇੰਨੀ ਬੇਨਤੀ ਹੈ ਸਰਕਾਰ ਨੂੰ, ਤੇ ਆਹ ਜਿਹੜੇ 2-3 ਪੁਆਇੰਟ ਮੈਂ ਕਹੇ ਆ ਕਿਸਾਨਾਂ ਨਾਲ, ਹੁਣੇ ਨਾਲ ਰਾਬਤਾ ਕਾਇਮ ਕਰਕੇ ਇੱਕ ਮੈਕੈਨਿਜ਼ਮ ਤਿਆਰ ਕਰੋ ਸਾਹਿਬ, ਉਹਨਾਂ ਨਾਲ ਬੈਠ ਕੇ ਗੱਲ ਕਰੋ, ਕਿਸਾਨਾਂ ਨੂੰ ਪੁੱਛੋ ਵੀ ਕਿਹੜੇ ਕਿਹੜਾ ਤੁਹਾਡੇ ਚੋਂ ਤਿਆਰ ਹੁੰਦਾ। ਕਿਸਾਨਾਂ ਤੋਂ ਪਹਿਲਾਂ ਤੁਸੀਂ ਯਾਦ ਕਰੋ, ਐਗਜ਼ੈਕਟਲੀ 1 ਸਾਲ ਪਹਿਲਾਂ ਫਰਵਰੀ ਦੇ ਮੌਕੇ ਜਦੋਂ ਉੱਥੇ ਪੰਜਾਬੀ ਸਾਡੇ ਮੁੰਡੇ ਸ਼ੁਭ ਕਰਨ ਦਾ ਬਾਰਡਰ ਦੇ ਉੱਤੇ ਡੈਥ ਹੋਈ ਹੈ। ਉਦੋਂ ਮੈਂ ਇਹਨਾਂ ਨੂੰ, ਕਾਂਗਰਸੀਆਂ ਨੂੰ ਤੇ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਦੱਸੋ, ਬਾਜਵਾ ਸਾਹਿਬ ਤੇ ਇਹਨਾਂ ਨੂੰ ਕਿਹਾ ਮੈਂ, ਤੁਸੀਂ ਦੱਸੋ ਕਿਹੜੇ ਕਿਹੜੇ ਛੱਡਦੇ ਹੋ ਝੋਨਾ ਬੀਜਣਾ ਜੀ ਇਸ ਮਸਲੇ ਨਾਲ ਹੱਲ ਹੁੰਦਾ ਤਾਂ। ਅੱਜ ਵੀ ਮੈਂ ਇੱਥੇ ਖੜਾ ਸਾਹਿਬ ਵੀ ਆ ਜਿਹੜੀ ਜਿਹਦੇ ਵਾਸਤੇ ਆ ਸਾਰਾ ਰਾਮ ਰੌਲਾ ਪਿਆ ਖੜਾ ਹੈ, ਰੋਜ਼ ਸਾਰੀ ਸੜਕਾਂ ਬੰਦ ਹੈ, ਸਾਡੇ ਵਪਾਰੀ ਸਾਥੀ ਸਾਰਾ ਪੰਜਾਬ ਇਹਨਾਂ ਨੇ ਜਾਮ ਲਾ ਰੱਖਿਆ ਹੈ ਵੀ ਅਸੀਂ ਗਾਰੰਟੀ ਲੈ ਕੇ, ਉਸ ਗਾਰੰਟੀ ਨਾਲ ਆ ਸਾਡੇ ਪਾਣੀ ਦਾ ਕਿਵੇਂ ਮਸਲਾ ਹੱਲ ਹੁੰਦਾ, ਮੈਨੂੰ ਇੱਕ ਬੰਦਾ ਦੱਸ ਦੇਵੇ।